ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, 96 ਕਰੋੜ 80 ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਡੇ ਨੂੰ ਲੈ ਕੇ ਅੱਜ ਉਪਰਾਲਾ ਕੀਤਾ ਗਿਆ ਤਾਂ ਕਿ ਜਿਹੜਾ ਪੰਜਾਬ ਹੈ ਨਸ਼ਾ ਮੁਕਤ ਕੀਤਾ ਜਾ ਸਕੇ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜਿਹੜਾ ਨਸ਼ਾ ਆ ਇੱਕ ਪੰਜਾਬ ਦੀ ਇੱਕ ਕਮਜ਼ੋਰੀ ਬਣ ਚੁੱਕਿਆ।
ਲੱਗੋ ਉੱਪਰ ਕਰੋ, ਦਿਖਦਾ ਨਹੀਂ ਪਿਆ ਲੋਗੋ।
ਇਹ ਨੌਜਵਾਨ ਪੀੜ੍ਹੀ ਹੈ ਜਿਹੜੀ ਸਾਡੀ, ਇਹ ਬਿਲਕੁਲ ਦਿਨੋਂ ਦਿਨ ਖਤਮ ਹੁੰਦੀ ਜਾਂਦੀ ਆ। ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਬਚਾਉਣਾ ਚਾਹੁੰਦੇ ਹਾਂ ਭਈ ਇਹ ਨਸ਼ੇ ਤੋਂ ਬਚੋ। ਨਸ਼ੇ ਦੇ ਨਾਲ ਬੜੀਆਂ ਮੌਤਾਂ ਹੋ ਰਹੀਆਂ ਨੇ। ਪਰਿਵਾਰ ਜਿਹੜੇ ਸਿਆਣੇ ਬਜ਼ੁਰਗ ਨੇ, ਉਹਨਾਂ ਦੇ ਮਾਪੇ ਨੇ, ਬਹੁਤ ਰੁਲ ਰਹੇ ਨੇ, ਉਹਨਾਂ ਨੂੰ ਬਚਾਓ। ਉਹਨਾਂ ਨੇ ਕਿਸ ਤਰੀਕੇ ਦੇ ਨਾਲ ਤੁਹਾਨੂੰ ਜੰਮਿਆ, ਪਾਲਿਆ, ਪੜ੍ਹਾਇਆ, ਲਿਖਾਇਆ ਤੇ ਅੱਜ ਵੀ ਤੁਸੀਂ ਉਹਨਾਂ ਦੀ ਜ਼ਿੰਦਗੀ ਰੋਲ ਰਹੇ ਜੇ ਇਸ ਨਸ਼ੇ ਦੇ ਨਾਲ। ਫਿਰ ਜਿਹੜੇ ਅੱਜ ਕੱਲ੍ਹ ਸਾਡੇ ਨੌਜਵਾਨ ਬੱਚੇ ਨੇ, ਨਸ਼ਾ ਕਰਕੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਸਾਡੀ ਇਹ ਮਾਂ ਆ ਕਿ ਸਾਡੀ ਇਹ ਭੈਣ ਆ। ਘਰਾਂ ਦੇ ਵਿੱਚ ਨੰਗੇ ਖੰਡੇ ਲੈ ਕੇ ਜਦੋਂ ਨਸ਼ੇ ਦੀ ਡੋਜ਼ ਦੇ ਵਿੱਚ ਚੱਲ ਪੈਂਦੇ ਨੇ, ਨੰਗੇ ਖੰਡੇ ਲੈ ਕੇ ਮੁਹੱਲਿਆਂ 'ਚ ਫਿਰਦੇ ਨੇ, ਜਿਹਦੇ ਨਾਲ ਮਾੜੀ ਮੋਟੀ ਰੰਜਿਸ਼ ਹੁੰਦੀ ਆ ਉਸੇ ਦੇ ਹੀ ਗੇਟ ਜਾ ਕੇ ਵੱਢਦੇ ਨੇ। ਗੇਟ ਵੱਢ ਕੇ ਫਿਰ ਆਪਣੀ ਵੀਡੀਓ ਬਣਾ ਕੇ ਪਾ ਦਿੰਦੇ ਨੇ ਵੀ ਆਹ ਅਸੀਂ ਵੱਢਿਆ। ਵੀ ਇਹ ਕੋਈ ਚੰਗੀ ਗੱਲ ਨਹੀਂ। ਇਹ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਹਨਾਂ ਦੇ ਨੱਥ ਪਾਉਣੀ। ਇਹ ਜਿਹੜੇ ਨੇ, ਇਹ ਗਰੀਬ ਮਾਰ ਹੁੰਦੀ ਆ, ਕਈ ਨੌਜਵਾਨ ਬੱਚੇ ਇਸ ਤਰ੍ਹਾਂ ਮਾਰੇ ਗਏ ਨੇ। ਵੀ ਇਹਨਾਂ ਦੇ ਥੋੜ੍ਹਾ ਜਿਹਾ ਕੰਟਰੋਲ ਕਰੋ। ਕੰਟਰੋਲ ਨਾ ਅੱਜ ਕੀਤਾ, ਜੇ ਤੁਸੀਂ ਅੱਜ ਨਾ ਕੀਤਾ ਤੇ ਨੌਜਵਾਨ ਪੀੜ੍ਹੀ ਇਸ ਤਰ੍ਹਾਂ ਆਪਸ ਵਿੱਚ ਲੜ ਲੜ ਕੇ ਹੀ ਮਰ ਜਾਏਗੀ। ਇਹ ਨਸ਼ੇ ਦੇ ਦਲਦਲ ਦੇ ਵਿੱਚ ਧਸੇ ਪਏ ਨੇ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਅਸੀਂ ਇਹ ਕੰਮ ਕਰਨਾ ਕਿ ਨਹੀਂ ਕਰਨਾ। ਜਾ ਕੇ ਰੰਜਿਸ਼ ਕੋਈ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹਨਾਂ ਦੇ ਕਿ ਜਾ ਕੇ ਗੇਟ ਵੱਢਦੇ ਨੇ। ਗੇਟ ਵੱਢ ਕੇ ਫਿਰ ਵੀਡੀਓ ਬਣਾਉਂਦੇ ਨੇ। ਵੀਡੀਓ ਬਣਾ ਕੇ ਤੇ ਫਿਰ ਉਹ ਫੇਸਬੁੱਕਾਂ 'ਤੇ ਪਾਉਂਦੇ ਨੇ। ਇਹ ਸਾਡੇ ਪ੍ਰਸ਼ਾਸਨ ਨੂੰ ਇਹ 'ਤੇ ਕੰਟਰੋਲ ਕਰਨਾ ਚਾਹੀਦਾ। ਇਹ 'ਤੇ ਬਹੁਤ ਜ਼ਿਆਦਾ ਕਮੀ ਆ ਰਹੀ ਹੈ ਸਾਡੇ ਪੰਜਾਬ ਨੂੰ। ਇਸ ਪੰਜਾਬ ਸਾਡਾ ਬਿਲਕੁਲ ਇਹ ਨਸ਼ੇ ਦੇ ਵਿੱਚ ਡੁੱਬਿਆ ਪਿਆ। ਸਰਕਾਰਾਂ ਦੇ ਅੱਗੇ ਵੀ ਸਾਡੀ ਇਹ ਬੇਨਤੀ ਆ, ਬਾਰ-ਬਾਰ ਅਸੀਂ ਇਹੀ ਕਹਿੰਦੇ ਆ ਵੀ ਨਸ਼ੇ ਦੇ ਉੱਤੇ ਨੱਥ ਪਾਈ ਜਾਵੇ। ਤੇ ਅਸੀਂ ਇਹਨਾਂ ਅੱਗੇ ਇਹੀ ਬੇਨਤੀ ਕਰਨੇ ਆ, ਨਸ਼ਾ ਛੱਡੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਤੇ ਯੋਧਿਆਂ ਵਾਲੇ ਕੰਮ ਕਰਕੇ ਵਿਖਾਓ। ਇਹ ਕੰਮ ਨਸ਼ਿਆਂ ਦੇ ਵਿੱਚ ਨਾ ਕਰੋ। ਇਹ ਨਸ਼ਿਆਂ ਦੇ ਵਿੱਚ ਨਾ ਤੇ ਕੋਈ ਪਤਾ ਲੱਗਦਾ ਨਾ ਸਾਡੀ ਧੀ ਆ ਨਾ ਸਾਡੀ ਭੈਣ ਆ, ਉਹ ਕਰਮ ਕਰਦੇ ਨੇ ਮੁਹੱਲਿਆਂ ਦੇ ਵਿੱਚ ਜਿਹੜਾ ਅਸੀਂ ਵੇਖ ਨਹੀਂ ਸਕਦੇ। ਇਹ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬਾਰ-ਬਾਰ ਬੇਨਤੀ ਆ, ਪਰ ਇਹਨਾਂ ਦੇ ਥੋੜ੍ਹੀ ਬਹੁਤੀ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਪਰਾਲਾ ਕੀਤਾ ਗਿਆ, ਜਥੇਬੰਦੀਆਂ ਵੀ ਪਹੁੰਚੀਆਂ, ਕਿਸ ਕਹਿੰਦੇ ਤੇ?
ਦੇਖੋ, ਜਿਹੜਾ ਅੱਜ ਡਰੱਗ ਡੇ ਦੇ ਉੱਪਰ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਹੀ ਜਿਹੜਾ ਸ਼ਲਾਘਾਯੋਗ ਕਾਰਜ ਕੀਤਾ ਗਿਆ। ਜਿਹੜਾ ਤੇ ਮੇਰੇ ਮੰਨਣਾ ਹੈ ਕਿ ਜਿਹੜਾ ਅੱਜ ਦਾ ਯੂਥ ਹੈ, ਜਿਹੜਾ ਸਾਡਾ ਅੱਜ ਜਿਹੜਾ ਨਸ਼ੇ ਦੇ ਵਿੱਚ ਲੱਗੇ, ਸਾਡੇ ਦੋਸਤ ਕਈ ਮਿੱਤਰ ਲੱਗੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਇਹ ਨਸ਼ੇ ਦੀ ਦਲਦਲ ਜਿਹੜੀ ਜਿਸ 'ਚ ਤੁਸੀਂ ਪੈ ਗਏ ਹੋ, ਇਹਦੇ ਵਿੱਚੋਂ ਨਿਕਲ ਕੇ ਇੱਕ ਜਿਹੜਾ ਸਹੀ ਜ਼ਿੰਦਗੀ ਦੇ ਰਾਸਤੇ ਦੇ ਉੱਪਰ ਚੱਲੋ, ਕਿਉਂਕਿ ਜ਼ਿੰਦਗੀ ਬਹੁਤ ਅਨਮੋਲ ਹੈ। ਇਹ ਆਪਣੇ ਮਾਂ-ਬਾਪ ਨੂੰ ਪੁੱਛੋ ਕਿ ਉਹਨਾਂ ਨੂੰ ਕਿੰਨਾ ਦੁੱਖ ਹੁੰਦਾ ਜਦੋਂ ਕਿਸੇ ਦਾ ਬੱਚਾ ਕੋਈ ਨਸ਼ੇ ਦਾ ਆਦੀ ਹੋ ਜਾਂਦਾ ਤੇ ਸ਼ਾਇਦ ਬੱਚੇ ਨੇ ਤੇ ਇੱਕ ਮੌਤ ਮਰਨਾ ਹੈ, ਲੇਕਿਨ ਮਾਂ-ਬਾਪ ਉਨੀ ਦੇਰ ਤੱਕ ਹਰ ਰੋਜ਼, ਹਰ ਪਲ, ਹਰ ਮਿੰਟ ਉਹ ਮਰਦੇ ਨੇ। ਸੋ ਮੇਰੀ ਯੂਥ ਅੱਗੇ ਗੁਜ਼ਾਰਿਸ਼ ਹੈ ਕਿ ਇਹੋ ਜਿਹੀ ਜਿਹੜੀ ਇਹ ਦਲਦਲ ਹੈ, ਚਿੱਟੇ ਵਰਗੀ ਦਲਦਲ ਹੈ, ਇਹਦੇ ਚੋਂ ਬਾਹਰ ਨਿਕਲੋ, ਕਿਉਂਕਿ ਚਿੱਟਾ ਇੱਕ ਐਸਾ ਨਸ਼ਾ ਹੈ। ਦੇਖੋ, ਚਿੱਟਾ ਜੇ ਅਗਰ ਪੰਜਾਬ ਦੇ ਵਿੱਚ ਅੱਜ ਬੰਦ ਹੋ ਜਾਵੇ ਤੇ ਮੇਰਾ ਖਿਆਲ ਹੈ ਕਿ ਲਗਭਗ ਅੱਧਾ ਜਿਹੜਾ ਕ੍ਰਾਈਮ ਹੈ ਉਹ ਖਤਮ ਹੋ ਜਾਏਗਾ, ਕਿਉਂਕਿ ਜਿਹੜਾ ਬੰਦਾ ਚਿੱਟੇ ਦਾ ਰੋਗੀ ਹੋ ਜਾਂਦਾ, ਇਹ ਐਸੀ ਡਰੱਗ ਦਾ ਮਹਿੰਗਾ ਨਸ਼ਾ ਹੈ ਜਿਹਨੂੰ ਕਿ ਨਸ਼ੇ ਦੀ ਪੂਰਤੀ ਕਰਨ ਲਈ ਉਹਨੂੰ ਦਿਨ ਦੇ ਵਿੱਚ 4 ਤੋਂ 5 ਹਜ਼ਾਰ ਰੁਪਏ ਚਾਹੀਦਾ, ਔਰ 4 ਤੋਂ 5 ਹਜ਼ਾਰ ਰੁਪਏ ਕਿਸੇ ਮਿਹਨਤ ਦੀ ਕਮਾਈ ਦਾ ਤੇ ਮਿਲਣਾ ਨਹੀਂ ਹੈ। ਉਹ 4-5 ਹਜ਼ਾਰ ਰੁਪਏ ਜਾਂ ਤਾਂ ਲੁੱਟ ਕਰੇਗਾ ਜਾਂ ਚੋਰੀਆਂ ਕਰੇਗਾ ਜਾਂ ਸਨੈਚਿੰਗ ਕਰੇਗਾ ਜਾਂ ਕੋਈ ਵਾਰਦਾਤਾਂ ਕਰੇਗਾ, ਔਰ ਜਿੰਨੀਆਂ ਵੀ ਇਹ ਵਾਰਦਾਤਾਂ ਹੋ ਰਹੀਆਂ ਨੇ, ਸਭ ਇਹ ਨਸ਼ੇ ਦੀ ਦੇਣ ਹੈ। ਤੋ ਮੇਰੀ ਸਰਕਾਰ ਦੇ ਅੱਗੇ ਵੀ ਅਪੀਲ ਹੈ, ਜਿਹੜੀ ਸਰਕਾਰ ਸੁੱਤੀ ਹੋਈ ਹੈ, ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੇ ਪੰਜਾਬ ਦੇ ਵਿੱਚ ਸੱਤਾ ਦੇ ਉੱਤੇ ਕਾਬਜ਼ ਹੋਏ ਸੀ ਕਿ ਨਸ਼ਾ ਅਸੀਂ ਕਿ ਨਸ਼ੇ ਦੇ ਉੱਪਰ ਕੋਈ ਵੱਡਾ ਐਕਸ਼ਨ ਲੈ ਕੇ ਜਿਹੜੇ ਲੋਕ ਇਹੋ ਜਿਹਾ ਵਪਾਰ ਕਰਦੇ ਨੇ, ਉਹਨਾਂ ਉੱਪਰ ਸਖਤ ਕਾਨੂੰਨ ਲਿਆਂਦਾ ਜਾਵੇ ਤਾਂ ਕਿ ਇਹ ਜਿਹੜਾ ਨਸ਼ੇ ਦਾ ਕਾਰੋਬਾਰ, ਨਸ਼ੇ ਦਾ ਵਪਾਰ ਬੰਦ ਹੋ ਸਕੇ।
ਚਲੋ ਤੁਰੇ ਚੱਲੋ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਡਰੱਗ ਦੇ ਤੇ ਅੱਜ?
ਅੱਜ ਜੋ ਡਰੱਗ ਡੇ ਦੇ ਉਪਲਕਸ਼ ਵਿੱਚ ਆਹ ਰੈਲੀ ਕੱਢੀ ਗਈ ਆ, ਮਸ਼ਾਲ ਰੈਲੀ ਜਵਾਹਰ ਨਗਰ ਕੈਂਪ ਵਿਖੇ। ਆ ਜਵਾਹਰ ਨਗਰ ਕੈਂਪ ਹੀ ਬਹੁਤ ਵੱਡਾ ਇੱਕ ਡਰੱਗਸ ਦਾ ਇੱਕ ਹੱਬ ਹੈਗੀ ਹੈ ਅਤੇ ਤੁਸੀਂ ਆਏ ਦਿਨ ਨਿਊਜ਼ ਵਿੱਚ ਦੇਖਦੇ ਹੋ, ਮੁੰਡੇ ਦਾ ਮੁੰਡੇ, ਲੜਕੀਆਂ ਵੀ ਡਰੱਗਸ ਦੇ ਨਸ਼ੇ 'ਚ ਇੱਥੇ ਬੱਸ ਅੱਡੇ ਦੇ ਕੋਲ ਰੋਜ਼ ਬੇਸੁੱਧ ਹੋ ਕੇ ਡਿੱਗੇ ਹੁੰਦੇ ਹਨ। ਅੱਜ ਕੁੜੀਆਂ ਵੀ ਡਰੱਗਸ ਦੇ ਨਸ਼ੇ ਵਿੱਚ ਪੈ ਕੇ ਅਨੈਤਿਕ ਧੰਦੇ ਕਰਦੀਆਂ ਹਨ, ਇੱਥੇ ਤੁਸੀਂ ਨਿਊਜ਼ ਵਿੱਚ ਰੋਜ਼ ਦੇਖਦੇ ਹੋ। ਅੱਜ ਡਰੱਗਸ ਦਾ ਜਿਹੜਾ ਵਪਾਰ ਆ, ਬਹੁਤ ਵੱਡੇ ਲੈਵਲ ਤੇ ਫੈਲ ਚੁੱਕਿਆ ਹੈ ਔਰ ਜਿੰਨਾ ਕ੍ਰਾਈਮ ਹੁੰਦਾ ਹੈ, ਮੈਕਸਿਮਮ 95% ਆ ਡਰੱਗਸ ਕਰਕੇ ਹੀ ਫੈਲਿਆ ਹੈ। ਜਿਹੜਾ ਬੰਦਾ ਡਰੱਗਸ ਲੈਂਦਾ ਹੈ, ਉਹਦਾ ਦਿਮਾਗ ਬਿਲਕੁਲ ਡੈੱਡ ਹੋ ਜਾਂਦਾ। ਉਸ ਡੈੱਡ ਦਿਮਾਗ ਦੇ ਨਾਲ ਉਹ ਵੱਡੇ ਤੋਂ ਵੱਡਾ ਕ੍ਰਾਈਮ ਕਰ ਜਾਂਦਾ। ਅੱਜ ਜੇ ਸਰਕਾਰਾਂ ਇਮਾਨਦਾਰੀ ਨਾਲ ਚਾਹਣ, ਜਿਵੇਂ ਆ ਸਰਕਾਰ ਨੇ ਸਹੁੰ ਖਾਧੀ ਸੀ ਅਸੀਂ ਸਾਲ ਦੇ ਵਿੱਚ ਵਿੱਚ ਨਸ਼ਾ ਖਤਮ ਕਰ ਦਾਂਗੇ, ਪਰ ਕਿਤੇ ਵੀ ਕੋਈ ਨਸ਼ੇ ਤੇ ਨੱਥ ਨਹੀਂ ਪਈ। ਡੇ ਬਾਈ ਡੇ ਕ੍ਰਾਈਮ ਵੀ ਵਧਿਆ, ਨਸ਼ਾ ਵੀ ਵਧਿਆ। ਜੇ ਸਰਕਾਰਾਂ ਇਮਾਨਦਾਰੀ ਨਾਲ ਚਾਹਣ ਜਾਂ ਪੁਲਿਸ ਪ੍ਰਸ਼ਾਸਨ ਇਮਾਨਦਾਰੀ ਨਾਲ ਚਾਹਵੇ ਤਾਂ ਡਰੱਗਸ ਤਾਂ ਖਤਮ ਹੋਊਗਾ ਹੋਊਗਾ। ਜਿੰਨਾ 100% ਕ੍ਰਾਈਮ ਹੁੰਦਾ ਡਰੱਗਸ ਦੀ ਆੜ ਵਿੱਚ, ਉਹ ਵੀ ਇੱਥੋਂ ਖਤਮ ਹੋ ਜੂ। ਜਿਹੜਾ ਪੰਜਾਬ ਪੰਜ ਆਬਾਂ ਦੀ ਧਰਤੀ ਸੀ, ਅੱਜ ਸਭ ਤੋਂ ਵੱਡਾ ਨਸ਼ੇ ਦਾ ਦਰਿਆ ਪੰਜਾਬ 'ਚ ਵਗ ਰਿਹਾ ਹੈ, ਜੋ ਡੇ ਬਾਈ ਡੇ ਕ੍ਰਾਈਮ ਇੱਥੇ ਖਤਮ ਹੋ ਰਿਹਾ ਹੈ। ਪ੍ਰਵਾਸੀ ਆ ਕੇ ਇੱਥੇ ਵਸ ਰਹੇ ਹਨ, ਕਿਉਂਕਿ ਆਪਣੇ ਨੌਜਵਾਨਾਂ ਦੇ ਮੋਢਿਆਂ 'ਚ ਜਾਂ ਗੋਡਿਆਂ 'ਚ ਉਹ ਜਾਨ ਹੀ ਨਹੀਂ ਰਹੀ। ਡਰੱਗਸ ਲੈ ਲੈ ਕੇ ਔਰ ਆ ਕੇ ਆਹ ਪੰਜਾਬ ਪੰਜਾਬੀਆਂ ਦੀ ਧਰਤੀ ਨਹੀਂ, ਪ੍ਰਵਾਸੀਆਂ ਦੀ ਧਰਤੀ ਬਣ ਜੂਗੀ। ਜੇ ਅੱਜ ਹੀ ਇੱਥੇ ਸਰਕਾਰਾਂ ਨੇ ਨਾ ਸੋਚਿਆ ਤੇ ਆਉਣ ਵਾਲੀਆਂ ਪੀੜ੍ਹੀਆਂ ਆਹ ਲੀਡਰਾਂ ਦੀਆਂ ਵੀ ਤੇ ਆਹ ਅਫਸਰਾਂ ਦੀਆਂ ਵੀ ਖੁਦ ਇਸ ਦਲਦਲ ਵਿੱਚ ਫਸਣਗੀਆਂ। ਤਦ ਤੱਕ ਸਰਕਾਰਾਂ ਨੂੰ ਉਹਨਾਂ ਦੀ ਅੱਖਾਂ ਜਾਂ ਕੰਨ ਨਹੀਂ ਖੁੱਲ੍ਹਣੇ। ਤੁਸੀਂ ਆਪਣੀ ਖੁਦ ਦੀ ਜ਼ਿੰਮੇਵਾਰੀ ਸਮਝ ਕੇ ਆਪਣੇ ਆਪਣੇ ਹਲਕੇ ਦੀ, ਆਪਣੇ ਆਪਣੀ ਏਰੀਆ ਦੀ ਜ਼ਿੰਮੇਵਾਰੀ ਸੰਭਾਲੋ। ਮੇਰੀ ਸਾਰੇ ਨੌਜਵਾਨਾਂ ਨੂੰ ਅਪੀਲ ਹੈ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਆਪਣੇ ਆਪਣੇ ਏਰੀਆ ਦੀ ਜ਼ਿੰਮੇਵਾਰੀ ਖੁਦ ਚੱਕੋ। ਜਿੱਥੇ ਵੀ ਨਸ਼ਾ ਵਿਕਦਾ ਹੈ, ਜੇ ਪ੍ਰਸ਼ਾਸਨ ਜਾਂ ਪੁਲਿਸ ਨਹੀਂ ਕਾਰਵਾਈ ਕਰਦਾ, ਤੁਸੀਂ ਰੱਜ ਕੇ ਉਹਦੇ ਖਿਲਾਫ ਕਾਰਵਾਈ ਕਰੋ ਤਾਂ ਕਿ ਆਉਣ ਵਾਲੇ ਨਸ਼ੇ ਦੇ ਸੌਦਾਗਰਾਂ ਨੂੰ ਪਤਾ ਚੱਲ ਜਾਵੇ ਵੀ ਨਸ਼ਾ ਵੇਚੀਦਾ ਕਿੱਦਾਂ ਹੈ। ਜੇ ਪੰਜਾਬ ਵਿੱਚ ਬਾਹਰ ਫੋਰਨ ਕੰਟਰੀ ਉੱਕਣ ਸਖਤ ਕਾਨੂੰਨ ਬਣ ਜਾਣ। ਸੋ ਮੈਂ ਸਮੂਹ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਅੱਜ ਡਰੱਗ ਡੇ ਦੇ ਉੱਤੇ ਨਸ਼ੇ ਨੂੰ ਤਿਆਗੋ ਅਤੇ ਪੰਜਾਬ ਨੂੰ ਇੱਕ ਵਧੀਆ ਲਾਈਨ ਤੇ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਡਰੱਗਸ ਦੇ ਵਾਲੇ ਦਿਨ ਅੱਜ ਜਿਹੜੇ?
ਅੱਜ ਡਰੱਗ ਡੇ ਆ। ਅੱਜ ਅਸੀਂ ਇੱਕ ਮਿਸਾਲ ਲੈ ਕੇ ਸਾਰਿਆਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਘਰ ਘਰ ਛੋਟੇ ਛੋਟੇ ਬੱਚੇ, ਨੌਜਵਾਨ, ਬੇਟੀਆਂ, ਬੇਟੇ ਸਭ ਨਸ਼ਿਆਂ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਦੇ ਮਾਤਾ ਪਿਤਾ ਵਿਚਾਰੇ ਬਹੁਤ ਹੀ ਜ਼ਿਆਦਾ ਦੁਖੀ ਨੇ। ਅਸੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਨਸ਼ਿਆਂ ਨੂੰ ਛੱਡੋ, ਪੜ੍ਹਾਈ ਵਾਲੇ ਪਾਸੇ ਧਿਆਨ ਦੇਵੋ, ਖੇਡਾਂ ਵਾਲੇ ਪਾਸੇ ਧਿਆਨ ਦੇਵੋ। ਇਹ ਨਸ਼ੇ ਜਿਹੜੇ ਨੇ ਜੀਵਨ ਨੂੰ ਨਸ਼ਟ ਕਰ ਰਹੇ ਨੇ, ਸਿਹਤਾਂ ਸਾਰੀਆਂ ਖਰਾਬ ਹੋ ਰਹੀਆਂ ਨੇ। ਲੋਕੀ ਨਸ਼ੇ ਕਰਕੇ ਕੋਈ ਕਿਤੇ ਡਿੱਗਾ ਹੁੰਦਾ, ਕੋਈ ਕਿਤੇ ਡਿੱਗਾ ਹੁੰਦਾ। ਚਿੱਟੇ ਵਾਲਿਆਂ ਦਾ ਜ਼ੋਰ ਏ, ਚਿੱਟਾ ਵੇਚਦੇ ਨੇ, ਉਹਨਾਂ ਦਾ ਧੰਦਾ ਆਪਣਾ ਬਣਾ ਲਿਆ, ਪਰ ਖਾਣ ਵਾਲੇ ਜਿਹੜੇ ਨੇ ਘਰਾਂ 'ਚੋਂ ਆਪਣੇ ਬਰਤਨ ਵੀ ਵੇਚੀ ਜਾ ਰਹੇ ਨੇ, ਲੋਕਾਂ ਦੇ ਚੈਂਬਰ ਚੁੱਕ ਚੁੱਕ ਵੇਚੀ ਜਾ ਰਹੇ ਨੇ। ਇੰਨੀਆਂ ਚੋਰੀਆਂ, ਡਕੈਤੀਆਂ, ਲੁੱਟਾਂ ਖੋਹਾਂ ਜਿਹੜੀਆਂ ਸਭ ਨਸ਼ੇ ਕਰਕੇ ਹੋਈਆਂ ਨੇ। ਨਸ਼ਾ ਜਿਹੜਾ ਬੰਦ ਹੋਣਾ ਚਾਹੀਦਾ। ਸਰਕਾਰ ਨੂੰ ਅਸੀਂ ਪੁਰਜ਼ੋਰ ਅਪੀਲ ਕਰਨੇ ਆ ਕਿ ਤੁਸੀਂ ਵੱਧ ਤੋਂ ਵੱਧ ਇਹਦੇ 'ਤੇ ਸਖਤੀ ਕਰੋ, ਜੋ ਵੀ ਕਾਨੂੰਨ ਬਣਦੇ ਆ ਬਣਾਓ, ਇਹ ਨਸ਼ੇ ਨੂੰ ਜੜ੍ਹ ਤੋਂ ਪੁੱਟੋ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਜਿਹੜਾ ਡਰੱਗਸ ਦੇ ਉੱਤੇ ਜਿਹੜਾ?
ਅੱਜ ਡਰੱਗ ਡੇ ਦੇ ਉੱਪਰ ਮੈਂ ਇਹੀ ਕਹਿਣਾ ਚਾਹਾਂਗਾ, ਪਹਿਲੇ ਤਾਂ ਜਿਹੜਾ ਨਸ਼ੇ ਦੇ ਉੱਪਰ ਹੈ, ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਨੱਥ ਪਾਉਣੀ ਚਾਹੀਦੀ ਹੈ। ਅੱਜ ਅਸੀਂ ਇੱਥੇ ਜਥੇਬੰਦੀਆਂ ਦੇ ਨਾਲ ਇੱਕ ਮਸ਼ਾਲ ਮਾਰਚ ਕੱਢਿਆ ਵਾ ਤੇ ਲੋਕਾਂ ਨੂੰ ਇਹੀ ਸੰਦੇਸ਼ ਦਿੱਤਾ ਵਾ ਕਿ ਨਸ਼ੇ ਤੋਂ ਦੂਰ ਰਹੋ। ਇਸ ਨਸ਼ੇ ਦੇ ਕਾਰਨ ਇੰਨਾ ਕ੍ਰਾਈਮ ਵਧਿਆ ਹੋਇਆ ਲੁਧਿਆਣਾ ਸ਼ਹਿਰ ਦੇ ਵਿੱਚ ਕਿ ਸਾਰੇ ਪਾਸੇ ਵਧਿਆ ਹੋਇਆ ਵਾ ਤੇ ਬਹੁਤ ਬੁਰਾ ਹਾਲ ਹੈ। ਲੁੱਟਾਂ ਖੋਹਾਂ, ਚੋਰੀਆਂ, ਵਾਰਦਾਤਾਂ ਇੰਨੀਆਂ ਹੋ ਰਹੀਆਂ ਨੇ। ਅਸੀਂ ਸਰਕਾਰ ਦੇ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਸਖਤ ਕਾਨੂੰਨ ਲਾਗੂ ਕੀਤੇ ਜਾਣ ਔਰ ਨਸ਼ਾ ਜਿਹੜਾ ਹੈਗਾ ਇਹ ਬੰਦ ਕੀਤਾ ਜਾਵੇ।